ਸਤਿ ਸ਼੍ਰੀ ਅਕਾਲ ਜੀ। ਬੜਾ ਹੀ ਚੰਗਾ ਲੱਗਿਆ ਅੱਜ ਇੱਥੇ ਆ ਕੇ। ਅਸੀਂ ਬਹੁਤ ਦਫਾ ਫਿਲਮੀ ਸਮਾਗਮਾਂ 'ਚ ਜਾਈਦਾ ਹੈ, ਪਰ ਇੱਥੇ ਆ ਕੇ ਇੱਕ ਦਿਲ ਨੂੰ ਸਕੂਨ ਮਿਲਿਆ ਹੈ, ਕਿਉਂਕਿ ਇੱਕ ਬਹੁਤ ਹੀ ਚੰਗਾ ਉਪਰਾਲਾ ਹੋ ਰਿਹਾ ਹੈ।
ਉਹ ਗੱਲ ਮੜੀ ਯਾਰ,
ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਐਸਡੀਐਮ ਸਾਹਿਬ ਡਾਕਟਰ ਸੰਜੀਵ ਜੀ ਦਾ। ਇਹਨਾਂ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ ਔਰ ਲਗਾਤਾਰ ਕਰ ਰਹੇ ਨੇ
ਵੀਰੇ ਡਾਊਨ ਕਰਨਾ ਮਾੜਾ ਤਾਂ ਦੂਜੇ ਚੈਨਲ ਵੀ ਹੈ।
ਉਹ ਯਾਰ, ਜੋ ਤੁਸੀਂ ਕਰੀ ਖੜੇ ਆ ਤਾਂ ਸਾਨੂੰ ਕੀ ਹੈ ਯਾਰ, ਕਮਾਲ ਕਰੀ ਜਾਂਦਾ।
ਆਪਣੇ ਕੰਮ ਦੇ ਨਾਲ ਨਾਲ ਇੱਕ ਲੋਕਾਂ ਦੀ ਭਲਾਈ ਵਾਸਤੇ, ਜਿਹੜੀ ਕਿ ਬਿਮਾਰੀ ਆ ਚੁੱਕੀ ਹੈ ਨਸ਼ੇ ਦੀ, ਸਾਰੀ ਦੁਨੀਆ 'ਚ ਹੀ ਹੈ, ਆਪਣੇ ਆਪਾਂ ਵੀ ਉਹਦੇ ਵਿੱਚੋਂ ਹੀ ਆ। ਤਾਂ ਇਹਨਾਂ ਦੇ ਉਪਰਾਲੇ ਨੂੰ ਸਲਾਮ ਹੈ ਜੀ, ਔਰ ਵਾਹਿਗੁਰੂ ਕਰੇ ਇਹਨੂੰ ਫਲੀਆਂ ਲੱਗਣ ਤੇ ਕੋਸ਼ਿਸ਼ ਕਰਾਂਗੇ ਜਿੱਥੇ ਵੀ ਅਗਾਂਹ ਨੂੰ ਵੀ ਕਦੇ ਮੌਕਾ ਮਿਲੇਗਾ, ਅਸੀਂ ਉਹਦੇ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰਾਂਗੇ।
ਕੱਲ੍ਹ ਦੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਪੀੜ੍ਹੀ ਨੂੰ ਉਹ ਹੀ ਹੈ ਜੀ ਕਿ ਜਿਸ ਤਰ੍ਹਾਂ ਅਸੀਂ ਆਹ ਡਰਾਮੇ 'ਚ ਵੀ ਵੇਖ ਰਹੇ ਹਾਂ, ਜਿਸ ਤਰ੍ਹਾਂ ਸਾਡੇ ਅਫਸਰ ਸਾਹਿਬਾਨ ਵੀ ਸਮਝਾ ਰਹੇ ਨੇ ਕਿ ਨਸ਼ਿਆਂ ਤੋਂ ਬਚਣਾ ਚਾਹੀਦਾ ਹੈ। ਜੇ ਕਿਸੇ ਕੋਈ ਕਿ ਇਸ ਤਰ੍ਹਾਂ ਦੇ ਨਸ਼ੇ 'ਚ ਘਿਰ ਚੁੱਕਿਆ ਤਾਂ ਉਹਦਾ ਇਲਾਜ ਹੋ ਸਕਦਾ ਹੈ। ਇਹ ਇੱਕ ਬਿਮਾਰੀ ਹੈ, ਨਾ ਕਿ ਕੋਈ ਬਹੁਤ ਵੱਡੀ ਗੱਲ ਨਹੀਂ, ਇਹ ਕੁਝ ਦਿਨਾਂ 'ਚ ਠੀਕ ਹੋ ਜਾਂਦਾ।
ਗਿੱਲ ਸਾਹਿਬ, ਪੰਜਾਬ 'ਚ ਨਸ਼ਾ ਮੁਕਤ ਕਿਵੇਂ ਕੀਤਾ ਜਾ ਸਕਦਾ ਜੇ ਤੁਹਾਡੇ
ਜੋ ਅੱਜ ਕੱਲ੍ਹ ਚੱਲ ਰਿਹਾ ਜੀ, ਮੇਰੇ ਖਿਆਲ 'ਚ ਸਹੀ ਸਟੈਪ ਚੱਕੇ ਜਾ ਰਹੇ ਨੇ। ਸਾਡੀ ਪੁਲਿਸ ਬਹੁਤ ਹੀ ਅੱਛੀ ਪੁਲਿਸ ਗਿਣੀ ਜਾਂਦੀ ਹੈ। ਸਾਡੇ ਡਾਕਟਰ ਸੰਜੀਵ ਜੀ ਵਰਗੇ ਅਫਸਰ ਨੇ ਜਿਹੜੇ ਇਹ ਤਹਿ ਦਿਲ ਤੋਂ ਸੱਚਾਈ ਨਾਲ ਲੱਗੇ ਹੋਏ ਨੇ। ਜਿਸ ਤਰ੍ਹਾਂ ਸਾਡੇ ਡੀਸੀ ਸਾਹਿਬ ਨੇ ਬਹੁਤ ਅੱਛਾ ਸਪੀਚ ਦਿੱਤੀ ਔਰ ਹਰ ਚੀਜ਼ ਤੋਂ ਜਾਣੂ ਕਰਵਾਇਆ ਬੱਚਿਆਂ ਨੂੰ।
ਗਿੱਲ ਸਾਹਿਬ, ਅਸੀਂ ਵੀ ਛੋਟੇ ਜਿਹੇ ਸੀ ਜਦੋਂ ਤੁਹਾਡੀਆਂ ਮੂਵੀਆਂ ਦੇਖਦੇ ਆ ਰਹੇ ਹਾਂ, ਤੇ ਤੁਹਾਡੇ ਤੇ ਉਹੀ ਨੂਰ ਚਿਹਰੇ ਤੇ ਉਹੀ ਗੱਲਬਾਤ, ਤੁਹਾਡੀ ਤੰਦਰੁਸਤੀ ਦਾ ਰਾਜ ਬਸ ਲਾਸਟ ਪੁਆਇੰਟ ਦਾ।
ਇੱਕ ਹਾਂਜੀ, ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਜੀ, ਤੁਸੀਂ ਮੇਰੀ ਇੱਜ਼ਤ ਅਫਜ਼ਾਈ ਕੀਤੀ, ਹੌਸਲਾ ਵਧਾਇਆ। ਲੇਕਿਨ ਇਹ ਤਾਂ ਵਾਹਿਗੁਰੂ ਜਾਣਦਾ, ਲੇਕਿਨ ਮੈਂ ਸਮਝਦਾ ਜੋ ਵੀ ਇਹ ਮਾਲਕ ਵੱਲੋਂ ਜੋ ਬਖਸ਼ਿਸ਼ਾਂ ਹੁੰਦੀਆਂ ਉਹੀ ਹੁੰਦੀਆਂ। ਤੁਹਾਨੂੰ ਸਿਹਤ ਤਾਂ ਮਿਲ ਜਾਂਦੀ ਹੈ, ਪਰ ਉਹਨੂੰ ਸੰਭਾਲਣਾ ਫਿਰ ਤੁਹਾਡੇ ਆਪਣੇ ਹੱਥ 'ਚ ਹੁੰਦਾ ਹੈ। ਕੋਸ਼ਿਸ਼ ਇਹ ਹੈ ਵੀ ਜਿਸ ਤਰ੍ਹਾਂ ਸਾਡੀ ਲਾਈਨ ਹੈ, ਇਹਦੇ ਵਿੱਚ ਅਸੀਂ ਐਕਸਰਸਾਈਜ਼ ਵੀ ਅੱਛੀ ਕਰਦੇ ਹਾਂ ਔਰ ਚੰਗੀ ਖੁਰਾਕ ਦਾ ਵੀ ਖਿਆਲ ਰੱਖੀਦਾ। ਲੇਕਿਨ ਇੱਕ ਗੱਲ ਮੈਂ ਹਮੇਸ਼ਾ ਕਹਿੰਦਾ ਕਿ ਅੰਦਰੋਂ ਤੁਹਾਡੀ ਸੋਚ ਅੱਛੀ ਰੱਖੋ। ਜਦ ਤੁਹਾਡੀ ਸੋਚ ਅੱਛੀ ਹੋਏਗੀ ਤਾਂ ਤੁਹਾਡੇ ਹਰ ਚੀਜ਼ ਤੇ ਇੱਕ ਪੋਜ਼ਿਟਿਵ ਉਹਦਾ ਰਿਜ਼ਲਟ ਮਿਲੇਗਾ।
ਗਿੱਲ ਸਾਹਿਬ, ਗੱਲ ਕਰੀਏ ਜੀ, ਜਿਹੜੇ ਅੱਜ ਇਹ ਨਾਟਕ ਦਿਖਾਏ ਗਏ ਆ, ਇਹਨਾਂ ਦਾ ਕਿੰਨਾ ਕੁ ਅਹਿਮ ਰੋਲ ਰਹੂਗਾ ਜ਼ਿੰਦਗੀ ਵਿੱਚ ਜਿਹੜਾ ਨਸ਼ਾ ਰੋਕਥਾਮ?
ਬਹੁਤ ਫਰਕ ਪੈਂਦਾ ਹੈ ਜੀ। ਖਾਸ ਤੌਰ ਤੇ ਤੁਸੀਂ ਆਪਣੇ ਲੈਵਲ ਤੇ ਨਾ ਸੋਚੋ, ਬੱਚਿਆਂ ਤੇ ਬੜਾ ਅੱਛਾ ਅਸਰ ਪੈਂਦਾ ਹੈ। ਇਹ ਜਿੰਨੇ ਵੀ ਬੱਚੇ ਆਏ ਹੋਏ ਨੇ, ਇਹਦਾ ਇਹ ਮਤਲਬ ਨਹੀਂ ਕਿ ਜੋ ਅਸੀਂ ਦਿਖਾ ਰਹੇ ਹਾਂ ਕਿ ਇਹਨਾਂ ਦੇ ਵਿੱਚੋਂ ਸ਼ਾਇਦ ਕੋਈ ਨਸ਼ਾ ਕਰਦਾ ਹੋਵੇਗਾ। ਕੋਈ ਨਹੀਂ ਕਰਦਾ ਨਸ਼ਾ, ਲੇਕਿਨ ਉਹਨਾਂ ਨੂੰ ਜਾਣਕਾਰੀ ਜ਼ਰੂਰ ਮਿਲ ਗਈ ਕਿ ਨਸ਼ਾ ਕਿੰਨਾ ਬੁਰਾ ਹੁੰਦਾ ਹੈ ਜਾਂ ਉਸ ਤੋਂ ਕਿਸ ਤਰ੍ਹਾਂ ਬਚਣਾ ਹੈ ਜਾਂ ਹਾਲਾਤ ਕੀ ਨੇ। ਇਹਨਾਂ ਡਰਾਮਿਆਂ ਦਾ ਜਾਂ ਇਸ ਤਰ੍ਹਾਂ ਦੇ ਸਮਾਗਮਾਂ ਦਾ ਇਹ ਅਸਰ ਜ਼ਰੂਰ ਪਏਗਾ।
ਗਿੱਲ ਸਾਹਿਬ, ਨੌਜਵਾਨ ਪੀੜ੍ਹੀ ਦੇ ਪੇਰੈਂਟਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਬੱਚਿਆਂ ਬਾਰੇ ਜ਼ਿਆਦਾ ਟਾਈਮ ਨਹੀਂ ਦੇ ਸਕਦੇ ਜਾਂ ਉਹ ਜ਼ਿਆਦਾ ਬੱਚੇ ਮੋਬਾਈਲ ਤੇ ਰਹਿੰਦੇ ਨੇ?
ਜੀ, ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਇਹਦੇ ਵਿੱਚ। ਜਦ ਬੱਚੇ ਛੋਟੇ ਹੁੰਦੇ ਨੇ, ਖਾਸ ਤੌਰ ਤੇ ਸਾਡੇ ਪੰਜਾਬ 'ਚ ਅਸੀਂ ਥੋੜ੍ਹਾ ਜਿਹਾ ਨਜ਼ਰਅੰਦਾਜ਼ ਕਰ ਜਾਂਦੇ ਹਾਂ, ਇੱਕ ਜਿਹੜੀ ਖਾਸ ਤੌਰ ਤੇ ਮੈਂ ਦੱਸਣਾ ਚਾਹੁੰਦਾ ਗੱਲ ਕਿ ਅਸੀਂ ਸ਼ਰਾਬ ਨੂੰ ਇਸ ਤਰ੍ਹਾਂ ਸਮਝਦੇ ਹਾਂ, ਬਹੁਤ ਸਾਰੇ ਗੰਦੇ ਨਸ਼ੇ ਹੈ, ਸਾਰੇ ਨਸ਼ੇ ਮਾੜੇ ਹੈ, ਪਹਿਲੀ ਗੱਲ ਤਾਂ ਇਹ ਹੈ। ਦੂਸਰੀ ਗੱਲ, ਸ਼ਰਾਬ ਹੈ ਜੋ ਉਹਨੂੰ ਅਸੀਂ ਮਨਜ਼ੂਰਸ਼ੁਦਾ ਨਸ਼ਾ ਸਮਝ ਸਕਦੇ ਹਾਂ ਜਾਂ ਸਮਝਦੇ ਹਾਂ ਕਿ ਗਵਰਨਮੈਂਟ ਵੱਲੋਂ ਵੀ ਸਾਨੂੰ ਇਜਾਜ਼ਤ ਮਿਲੀ ਹੋਈ ਹੈ, ਥਾਂ ਥਾਂ ਤੇ ਦੁਕਾਨਾਂ ਨੇ। ਲੇਕਿਨ ਮੈਨੂੰ ਕਿਸੇ ਡਾਕਟਰ ਸਾਹਿਬ ਨੇ ਦੱਸਿਆ ਕਿ ਸਭ ਤੋਂ ਔਖਾ ਸ਼ਰਾਬ ਛਡਾਉਣੀ ਹੈ। ਇੱਕ ਹੱਦ ਤੱਕ ਤਾਂ ਇਹ ਠੀਕ ਹੈ, ਉਦੋਂ ਤੱਕ ਇਹ ਨਸ਼ਾ ਨਹੀਂ, ਉਸ ਤੋਂ ਹੱਦ ਤੋਂ ਜਦ ਜ਼ਿਆਦਾ ਹੋ ਜਾਂਦਾ ਫਿਰ ਇਹ ਨਸ਼ਾ ਅਖਤਿਆਰ ਕਰ ਜਾਂਦਾ, ਇਹਦਾ ਰੂਪ ਹੈ ਜਿਹੜਾ ਉਹ ਬਹੁਤ ਭਿਅੰਕਰ ਹੋ ਜਾਂਦਾ। ਸਾਡੇ ਬੱਚੇ ਕਈ ਦਫਾ ਛੋਟੇ ਹੁੰਦੇ ਆ, ਸਾਡੇ ਚਾਚੇ ਤਾਏ ਜਾਂ ਵੱਡੇ ਕਈ ਵਾਰੀ ਸ਼ੌਕੀਆ ਹੀ ਉਹਨਾਂ ਨੂੰ ਕਹਿ ਦਿੰਦੇ, ਲੈ ਪੁੱਤ ਦੋ ਚਮਚੇ ਪੀ ਲਾ, ਤਾਂ ਬੱਚਾ ਖੇਡਦਾ ਫਿਰੂਗਾ। ਉਹ ਬਹੁਤ ਘਾਤਕ ਸਾਬਤ ਹੁੰਦਾ। ਮੈਂ ਕਈ ਬੱਚੇ ਵੇਖੇ ਹੈ, ਜਦ ਉਹ ਜਵਾਨ ਹੁੰਦੇ ਆ ਤਾਂ ਫਿਰ ਉਹਨਾਂ ਨੂੰ ਆਦਤ ਲੱਗ ਜਾਂਦੀ ਹੈ। ਔਰ ਸ਼ਰਾਬ ਹਰ ਨਸ਼ੇ ਦੀ ਮਾਂ ਹੈ। ਜਦ ਸ਼ਰਾਬੀ ਹੋ ਕੇ ਰਾਤ ਨੂੰ ਕੋਈ ਸੌਂ ਜਾਂਦਾ ਹੈ, ਅਗਲੇ ਦਿਨ ਉਹਦੇ ਤੋਂ ਉੱਠਿਆ ਨਹੀਂ ਜਾਂਦਾ, ਫਿਰ ਗੋਲੀ ਗੱਪਾ ਕੋਈ ਨਾ ਕੋਈ ਹੋਰ ਲੈਣਾ ਪੈਂਦਾ ਔਰ ਹੋਰ ਤਰ੍ਹਾਂ ਦੇ ਨਸ਼ੇ ਆ ਜਾਂਦੇ ਆ।
ਸਰ, ਇੱਕ ਆਖਰੀ ਪੁਆਇੰਟ, ਪਾਕਿਸਤਾਨ ਦੀਆਂ ਮੂਵੀਆਂ ਵੀ ਅਸੀਂ ਦੇਖਦੇ ਹਾਂ, ਆਪਣੀਆਂ ਵੀ ਦੇਖੀਆਂ। ਪਾਕਿਸਤਾਨ ਵਾਲੇ ਚੈਲੰਜ ਕਰਦੇ ਵੀ ਜਿਹੜੀ ਸਾਡੀ ਮੂਵੀ ਆ ਵੀ ਪੰਜਾਬ ਨਾਲ, ਅਸੀਂ ਉਹਨਾਂ ਨੂੰ ਕਹਿੰਦੇ ਵੀ ਸਾਡੇ ਦੋ ਸ਼ੇਰ ਹੀ ਆ। ਤੇ ਮੈਂ ਨਹੀਂ ਕਹਿ ਰਿਹਾ, ਪੂਰਾ ਪੰਜਾਬ ਕਹਿ ਰਿਹਾ। ਗੁੱਗੂ ਕਰੋ ਯੁਗਰਾਜ ਜੀ, ਯੁਗਰਾਜ ਜੀ ਇਸ ਟਾਈਮ ਚਲੋ ਖੇਤਰ ਚੋਂ ਇਸ ਨੂੰ ਛੱਡ ਗਏ, ਔਰ ਤੁਸੀਂ ਇਹਦੀ ਕਿੰਨਾ ਚਿਰ ਮਤਲਬ ਕਿ ਇਹਦੀ ਸੇਵਾ ਕਰੋਗੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਤਾਂ ਜੀ ਜਦ ਤੱਕ ਸਾਨੂੰ ਸਾਰਿਆਂ ਦਾ ਪਿਆਰ ਮਿਲਦਾ ਰਹੇਗਾ, ਕੋਸ਼ਿਸ਼ ਕਰਾਂਗੇ ਓਨਾ ਚਿਰ ਇਸ ਲਾਈਨ 'ਚ ਕੰਮ ਕਰ ਸਕੀਏ। ਲੇਕਿਨ ਇਹ ਆਪਣੇ ਹੱਥ 'ਚ ਨਹੀਂ ਹੁੰਦਾ, ਇਹ ਤਾਂ ਸਾਨੂੰ ਆਵਾਮ ਨੇ ਹੀ ਪਿਆਰ ਦਿੱਤਾ ਹੈ, ਉਹਨਾਂ ਦੇ ਪਿਆਰ ਸਦਕਾ ਹੀ ਅਸੀਂ ਇੱਥੇ ਹਾਂ। ਜਿੰਨੀ ਦੇਰ ਉਹ ਚਾਹਣਗੇ ਉਨੀ ਦੇਰ ਹੀ ਰਹਾਂਗੇ। Thank you so much.
ਧੰਨਵਾਦ, thank you.
Gill Sahib, theatre ਤੋਂ ਕਿੰਨੀਆਂ ਕੁ ਉਮੀਦਾਂ ਜੀ ਤੁਹਾਨੂੰ, ਜਿਹੋ ਜੀ ਇਸ ਵੇਲੇ ਮੌਜੂਦਾ ਹਾਲਤ ਚੱਲ ਰਹੀ ਥੀਏਟਰ ਦੀ?
ਥੀਏਟਰ ਸਿਨੇਮੇ ਦੀ ਗੱਲ ਕਰਦੇ ਹੋ ਜਾਂ ਤੁਸੀਂ ਸਟੇਜ ਦੀ ਗੱਲ ਕਰਦੇ ਹੋ?
ਨਹੀਂ ਸਰ, ਸਟੇਜ ਦੀ ਗੱਲ।
ਸਟੇਜ ਤੇ ਜੀ ਬਹੁਤ, ਮੈਂ ਤਾਂ ਖੈਰ ਨਹੀਂ ਕਰ ਸਕਿਆ, ਲੇਕਿਨ ਜਿਹੜੇ ਆਰਟਿਸਟ ਸਟੇਜ ਤੋਂ ਆਉਂਦੇ ਨੇ ਉਹ ਬਹੁਤ ਅਲੱਗ ਹੁੰਦੇ ਨੇ। ਉਹਨਾਂ ਦੇ ਵਿੱਚ ਬਹੁਤ ਖੁੱਲੇ ਹੁੰਦੇ ਐਕਟਿੰਗ ਦੇ ਵਿੱਚ ਔਰ ਕੌਨਫੀਡੈਂਸ ਉਹਨਾਂ ਦਾ ਬਹੁਤ ਵਧੀਆ ਹੁੰਦਾ ਹੈ, ਕਿਉਂਕਿ ਸਾਹਮਣੇ ਆਡੀਅੰਸ ਹੁੰਦੀ ਹੈ, ਉਹਨਾਂ ਨੂੰ ਤੁਰੰਤ ਉਹਦਾ ਇਨਾਮ ਮਿਲਦਾ ਹੈ, ਉਹਨਾਂ ਨੂੰ ਉਹਦਾ ਰਿਸਪੌਂਸ ਮਿਲਦਾ ਹੈ। ਇਹ ਚੀਜ਼ ਥੀਏਟਰ ਦੇ ਵਿੱਚ ਜਾਣ ਨਾਲ ਬਹੁਤ ਕੁਝ ਸਿੱਖਿਆ ਜਾਂਦਾ।
ਪੰਜਾਬ ਦਾ ਔਰ ਜਿਹੜੇ ਹੈਗੇ ਤੁਹਾਡੇ ਸਰ ਪੰਜਾਬੀ ਫਿਲਮਾਂ ਦਾ ਜਿਹੜਾ ਹੈਗਾ ਭਵਿੱਖ ਹੈ, ਉਹ ਥੀਏਟਰ ਦੇ ਵਿੱਚ ਤੋਂ ਬਿਨਾਂ ਸੁਰੱਖਿਅਤ ਹੈ?
ਜਿਹੜੇ ਥੀਏਟਰ ਤੋਂ ਥਰੂ ਆਉਂਦੇ ਜੀ ਉਹ ਵੀ ਅੱਛੇ ਹੈ, ਲੇਕਿਨ ਅੱਜ ਕੱਲ੍ਹ ਤਾਂ ਬਹੁਤ ਇੰਸਟੀਚਿਊਟ ਵੀ ਹੋਰ ਹੋ ਚੁੱਕੇ ਹੈ ਜੀ, ਬੱਚੇ ਸਿੱਖ ਕੇ ਆਉਂਦੇ ਹੈ। ਜਦ ਅਸੀਂ ਇਸ ਲਾਈਨ ਦੇ ਵਿੱਚ ਆਏ ਸੀ ਤਾਂ ਕਿਤੋਂ ਵੀ ਨਹੀਂ ਸੀ ਸਿੱਖੇ, ਆਪਣੇ ਤਜਰਬੇ ਨਾਲ ਆਪਣੇ ਵੱਡਿਆਂ ਨੂੰ ਵੇਖ ਵੇਖ ਕੇ, ਸੀਨੀਅਰਸ ਨੂੰ ਵੇਖ ਵੇਖ ਕੇ ਸਿੱਖਦੇ ਰਹੇ ਹਾਂ, ਅੱਜ ਵੀ ਸਿੱਖ ਰਹੇ ਹਾਂ। ਜੇ ਕਿਸੇ ਦੇ ਵਿੱਚ ਕੋਈ ਖਾਹਿਸ਼ ਹੁੰਦੀ ਹੈ ਇਸ ਪਾਸੇ ਆਉਣ ਦੀ, ਉਹ ਕੋਈ ਨਾ ਕੋਈ ਲੱਭ ਹੀ ਲੈਂਦਾ ਆਪਣਾ ਸਿੱਖਣ ਵਾਲਾ ਕੋਈ ਇੰਸਟੀਚਿਊਟ ਹੋਵੇ ਜਾਂ ਕਿਸੇ ਥੀਏਟਰ ਨੂੰ ਜੁਆਇਨ ਕਰੇ। ਇਸ ਤਰ੍ਹਾਂ।
ਸ਼ੁਕਰੀਆ ਸਰ, ਧੰਨਵਾਦ ਸਰ।
Thank you, thank.